ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਤਰੀਕ ਹੈਗੀ ਆ ਜੀ ਵੀਡੀਓ ਬਣਾਉਣ ਦੀ ਨੌਂ ਤਰੀਕ, ਦਸਵਾਂ ਮਹੀਨਾ ਤੇ ਦੋ ਹਜ਼ਾਰ ਤੇਈ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਵੀਡੀਓ ਆ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਸਹਾਇਕ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਸਤਨਾਮ ਸਿੰਘ ਹੈ ਜੀ, ਪਿੰਡ ਚ ਦਾਦੇ ਦਾ ਨਾਮ ਬਿੱਕਰ ਸਿੰਘ ਨੰਬਰਦਾਰ ਹੈ ਜੀ।
ਠੀਕ ਆ ਜੀ, ਪਿੰਡ ਜੀ?
ਪਿੰਡ ਸੁਖਾਨੰਦ ਆ ਜੀ।
ਤਹਿਸੀਲ?
ਤਹਿਸੀਲ ਸਮਾਲਸਰ ਜੀ, ਜ਼ਿਲ੍ਹਾ ਮੋਗਾ ਜੀ, ਤੇ ਪਿੰਡ ਦੀ ਗਊਸ਼ਾਲਾ ਦੇ ਕੋਲੇ ਘਰ ਹੈ ਜੀ।
ਠੀਕ ਆ ਜੀ, ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਪਚਾਸੀ ਦੋ ਪਚਾਸੀ ਤਿਰਾਨਵੇਂ ਨੌ ਸੌ ਨੌ ਇਹ ਨੰਬਰ ਹੈ ਜੀ।
ਠੀਕ ਆ ਜੀ। ਤੇ ਇਹ ਝੋਟੀ ਦੀ ਕੀ ਡਿਟੇਲ ਆ ਜੀ? ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਪਹਿਲੇ ਸੂਏ ਸੂਣਾ ਝੋਟੀ ਨੇ ਜੀ, ਘਰ ਦੀ ਝੋਟੀ ਹੈ ਜੀ।
ਠੀਕ ਆ ਜੀ। ਠੀਕ ਹੈ, ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਚਾਰ ਦਿਨ ਦੀ ਕੱਚੀ ਹੈ।
ਚਾਰ ਦਿਨ ਡੇਟ ਮੁਤਾਬਕ ਲੈ ਜੂਗੇ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ।
ਹਾਂਜੀ। ਹਾਂਜੀ।
ਮਾਂ ਦਾ ਮਿਲਕ ਰਿਕਾਰਡ ਕੀ ਆ ਬਾਈ?
ਮਾਂ ਦਾ ਜੀ ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦਿੱਤਾ ਦਿੱਤਾ ਜੀ, ਤੇ ਹੁਣ ਇਸ ਵਾਰ ਤੋਂ ਤੀਜੇ ਸੂਏ ਸਾਡੇ ਕੋਲ ਸੋਲਾਂ ਕਿਲੋ ਦੁੱਧ ਦੇ ਰਹੀ।
ਠੀਕ ਆ। ਸੋਲਾਂ ਕਿਲੋ ਦੁੱਧ ਦੇ ਰਹੀ ਆ।
ਹਾਂਜੀ।
ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਤਿੰਨ ਤੋਂ ਚਾਰ ਦਿਨਾਂ ਦੀ ਡੇਟ ਮੁਤਾਬਕ ਕੱਚੀ ਆ, ਬਾਕੀ ਕਈ ਵਾਰ ਪਸ਼ੂ ਇੱਕ ਦੋ ਦਿਨ ਵੱਧ ਵੀ ਲੈ ਜਾਂਦਾ ਤੇ ਇੱਕ ਦੋ ਦਿਨ ਪਹਿਲਾਂ ਵੀ ਸੂ ਲੈਂਦਾ। ਫੇਸ ਕੁਆਲਿਟੀ ਸੋਹਣੀ ਆ, ਸਿੰਗ ਬਹੁਤ ਕੁੰਡਾ ਜੀ, ਬਾਕੀ ਹੈਵੀ ਬਾਡੀ weight ਦੀ ਆ। ਲਗਭਗ ਤਿੰਨ ਚਾਰ ਦਿਨਾਂ ਦੀ ਬਾਈ ਕੱਚੀ ਦੱਸਦਾ ਏ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਮਾਂ ਦਾ ਮਿਲਕ ਰਿਕਾਰਡ ਬਾਈ ਕਹਿੰਦਾ ਗਿਆਰਾਂ ਬਾਰਾਂ ਕਿਲੋ ਪਹਿਲੇ ਸੂਏ ਸੂਆ ਤੇ ਸੂਈ ਆ ਦਿੱਤਾ ਉਹਨੇ, ਤੇ ਇਸ ਵਕਤ ਤੀਜੇ ਸੂਏ ਸੂਈ ਵੀ ਆ ਤੇ ਸੋਲਾਂ ਕਿਲੋ ਦੁੱਧ ਤੇ ਚੱਲ ਰਹੀ ਆ। ਬਾਕੀ ਕੱਦ ਕਾਠ ਵੱਡਾ ਜੀ, ਢਾਂਚਾ ਹੈਵੀ ਆ, ਗੋਲ ਪਿੱਠ ਪੂੜਾ ਤੁਸੀਂ ਦੇਖ ਸਕਦੇ ਹੋ। ਕੱਦ ਕਾਠ ਦੇ ਪੱਖ ਤੋਂ ਬਹੁਤ ਚੰਗੀ ਆ ਜੀ। ਥਣਾਂ ਦੇ ਸਾਈਜ਼ ਬੈਕ ਸਾਈਡ ਤੋਂ ਚੈੱਕ ਕਰ ਸਕਦੇ, ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਸਿੰਗ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਿੰਨਾ ਜੀ, ਪੂਰਾ ਕੁੰਡਾ ਸਿੰਗ ਆ, ਸੋਹਣੀ face quality, heavy body weight ਦੀ, ਚੰਗੇ ਦੁੱਧ ਵਾਲੀ ਮੱਝ ਦੀ ਧੀ ਆ ਜੀ। ਬਾਕੀ ਦੁੱਧ ਇਹਦਾ ਵੀ ਚੰਗਾ ਹੀ ਹੋਊਗਾ ਕਿਉਂਕਿ ਬਾਡੀ ਸਟਰਕਚਰ ਬਹੁਤ ਚੰਗਾ ਜੀ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਤਕੀ ਯਾਰ ਇਹ?
ਉਹ ਤਾਂ ਬਾਈ ਪਹਿਲੇ ਗਿਆਰਾਂ ਬਾਰਾਂ ਕਿਲੋ ਮਾਂ ਦੇ ਹਿਸਾਬ ਨਾਲ ਸਾਨੂੰ ਆਸ ਹੈਗੀ।
ਠੀਕ ਆ, ਗਿਆਰਾਂ ਬਾਰਾਂ ਕਿਲੋ ਦੇ ਦੁੱਧ ਦੀ ਬਾਈ ਉਮੀਦ ਕਰਦੇ, ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਬਾਈ ਇਹਦਾ ਪਚਾਨਵੇਂ ਹਜ਼ਾਰ ਰੁਪਏ। ਹਾਂ, ਮਾਨਤਾਨ ਕਰਦਾ।
ਮਾਨਤਾਨ ਹੋ ਜੂਗਾ ਜੀ? ਪਚਾਨਵੇਂ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।